ਅਫਵਾਹਾਂ ਦਾ ਦੌਰ ਚੱਲ ਰਿਹਾ ਹੈ, ਇਸ ਲਈ ਤੁਰੰਤ ਜਵਾਬ ਦੇਣਾ ਸਿੱਖੋ, ਨਹੀਂ ਤਾਂ ਕਿਰਦਾਰ ਤੇ ਉਹ ਦਾਗ ਲਾ ਦਿੱਤੇ ਜਾਣਗੇ ਜੋ ਤੁਸੀਂ ਕਦੇ ਕੀਤੇ ਹੀ ਨਹੀਂ। ਸੁਣੀ ਹੋਈ ਗੱਲ ਤੇ ਭਰੋਸਾ ਸੋਚ ਸਮਝ ਕੇ ਕਰਨਾ ਚਾਹੀਦਾ ਹੈ, ਕਿਉਂਕਿ ਕੋਈ ਵੀ ਵਿਅਕਤੀ ਤੁਹਾਨੂੰ ਕਹਾਣੀ ਦਾ ਉਹ ਹਿੱਸਾ ਕਦੇ ਨਹੀਂ ਸੁਣਾਏਗਾ ਜਿੱਥੇ ਉਹ ਆਪ ਗਲਤ ਸੀ। ਖਵਾਇਸ਼ਾਂ ਨੇ ਕਿਹਾ, ਚਲੋ ਇੱਕ ਖਵਾਬ ਬੁਣੀਏ। ਦਿਲ ਨੇ ਹੱਸ ਕੇ ਕਿਹਾ, ਹੁਣ ਓਨਾ ਧਾਗਾ ਨਹੀਂ ਬਚਿਆ। ਸੋਚ ਸਮਝ ਕੇ ਬਾਜ਼ਾਰ ਗਿਆ ਸੀ ਆਪਣੇ ਕੁਝ ਹੰਝੂ ਵੇਚਣ। ਹਰ ਖਰੀਦਦਾਰ ਨੇ ਕਿਹਾ, ਆਪਣਿਆਂ ਵੱਲੋਂ ਦਿੱਤੇ ਤੋਹਫੇ ਵੇਚੀਦੇ ਨਹੀਂ ਹੁੰਦੇ। ਇਹ ਗੱਲ ਕਦੇ ਨਾ ਭੁੱਲੋ, ਮਾਤਾ ਪਿਤਾ ਦਾ ਦਿਮਾਗ ਸੱਠ ਸਾਲ ਤੋਂ ਬਾਅਦ ਕੁਝ ਕਮਜ਼ੋਰ ਹੋਣ ਲੱਗ ਪੈਂਦਾ ਹੈ। ਉਹਨਾਂ ਨਾਲ ਥੋੜਾ ਸੰਭਲ ਕੇ ਅਤੇ ਆਰਾਮ ਨਾਲ ਗੱਲ ਕਰੋ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਛੋਟੇ ਬੱਚਿਆਂ ਨਾਲ ਗੱਲ ਕਰਦੇ ਹਾਂ। ਕਈ ਵਾਰ ਸਾਨੂੰ ਲੱਗਦਾ ਹੈ ਕਿ ਮਾਂ-ਬਾਪ ਗਲਤ ਕਹਿ ਰਹੇ ਨੇ, ਪਰ ਜੇ ਉਸ ਵੇਲੇ ਅਸੀਂ ਉਹਨਾਂ ਦੀ ਹਾਂ ਵਿੱਚ ਹਾਂ ਮਿਲਾ ਦਈਏ ਤਾਂ ਉਹਨਾਂ ਦਾ ਸਨਮਾਨ ਬਣਿਆ ਰਹਿੰਦਾ ਹੈ, ਅਤੇ ਜਦੋਂ ਉਹ ਇਕੱਲੇ ਵਿੱਚ ਸ਼ਾਂਤ ਦਿਮਾਗ ਨਾਲ ਸੋਚਣਗੇ ਤਾਂ ਸ਼ਾਇਦ ਉਹਨਾਂ ਨੂੰ ਆਪਣੀ ਗਲਤੀ ਨਜ਼ਰ ਆ ਜਾਵੇ। ਫਿਰ ਤੁਸੀਂ ਉਹਨਾਂ ਲਈ ਦੁਨੀਆ ਦੇ ਸਭ ਤੋਂ ਵਧੀਆ ਬੱਚੇ ਬਣ ਜਾਓਗੇ। ਮਤਲਬ ਦੀ ਦੀਵਾਰ ਇੰਨੀ ਵੀ ਉੱਚੀ ਨਾ ਬਣਾਓ ਕਿ ਜਦੋਂ ਖੁਦ ਨੂੰ ਲੋੜ ਪਵੇ ਤਾਂ ਉਸ ਨੂੰ ਕੁੱਦਿਆ ਵੀ ਨਾ ਜਾ ਸਕੇ। ਸ਼ਮਸ਼ਾਨ ਘਾਟ ਤੇ ਇੱਕ ਬਹੁਤ ਸੋਹਣੀ ਗੱਲ ਲਿਖੀ ਸੀ, ਕਿਸੇ ਨੂੰ ਕੀ ਦੋਸ਼ ਦੇਵਾਂ, ਇੱਥੇ ਪਰੇਸ਼ਾਨ ਕਰਨ ਵਾਲੇ ਆਪਣੇ ਹੀ ਸਨ ਅਤੇ ਸਾੜਨ ਵਾਲੇ ਵੀ ਆਪਣੇ ਹੀ ਸਨ। ਕਿੰਨਾ ਔਖਾ ਹੁੰਦਾ ਹੈ ਉਹ ਪਲ ਜਦੋਂ ਅੱਖਾਂ ਦੇ ਸਾਹਮਣੇ ਖਵਾਬ ਟੁੱਟ ਰਹੇ ਹੋਣ ਅਤੇ ਦਿਲ ਨੂੰ ਜ਼ਬਰਦਸਤੀ ਇਹ ਤਸੱਲੀ ਦੇਣੀ ਪਵੇ ਕਿ ਸਭ ਕੁਝ ਠੀਕ ਹੈ। ਮਨ ਦੀ ਲਿਖਾਂ ਤਾਂ ਸ਼ਬਦ ਰੁੱਸ ਜਾਂਦੇ ਨੇ ਅਤੇ ਸੱਚ ਲਿਖਾਂ ਤਾਂ ਆਪਣੇ ਰੁੱਸ ਜਾਂਦੇ ਨੇ। ਜ਼ਿੰਦਗੀ ਨੂੰ ਸਮਝਣਾ ਬਹੁਤ ਮੁਸ਼ਕਿਲ ਹੈ ਜਨਾਬ। ਕੋਈ ਸੁਪਨਿਆਂ ਦੀ ਖਾਤਰ ਆਪਣਿਆਂ ਤੋਂ ਦੂਰ ਰਹਿੰਦੇ ਨੇ, ਕੋਈ ਆਪਣਿਆਂ ਦੀ ਖਾਤਰ ਸੁਪਨਿਆਂ ਤੋਂ ਦੂਰ ਹੋ ਜਾਂਦੇ ਨੇ। ਜਿਨ੍ਹਾਂ ਨੇ ਤੁਹਾਨੂੰ ਦੁੱਖ ਦਿੱਤਾ ਹੈ, ਦੁੱਖ ਉਹਨਾਂ ਨੂੰ ਵੀ ਮਿਲੇਗਾ, ਅਤੇ ਜੇ ਤੁਸੀਂ ਭਾਗਾਂ ਵਾਲੇ ਹੋਏ ਤਾਂ ਇਹ ਨਜ਼ਾਰਾ ਵੇਖਣ ਦਾ ਮੌਕਾ ਵੀ ਤੁਹਾਨੂੰ ਮਿਲੇਗਾ। ਸਭ ਤੋਂ ਵੱਡੀ ਸਜ਼ਾ ਉਹ ਹੁੰਦੀ ਹੈ ਜੋ ਕੁਦਰਤ ਦਿੰਦੀ ਹੈ। ਉਸ ਵੇਲੇ ਇਨਸਾਨ ਚੀਕਦਾ ਤਾਂ ਹੈ, ਪਰ ਆਵਾਜ਼ ਨਹੀਂ ਨਿਕਲਦੀ। ਮਾਫੀ ਗਲਤੀ ਦੀ ਹੁੰਦੀ ਹੈ, ਸਾਜ਼ਿਸ਼ਾਂ ਦੀ ਨਹੀਂ, ਅਤੇ ਸਾਜ਼ਿਸ਼ਾਂ ਰਚਣ ਵਾਲੇ ਕਦੇ ਸੁਖੀ ਨਹੀਂ ਰਹਿੰਦੇ।
ਸਾਰੇ ਮੇਰੇ ਕਰਕੇ ਰੋਈ ਜਾਣ, ਮੈਂ ਖੁਦ ਲਈ ਰੋਵਾਂ ਹੀ ਨਾ। ਜਿਸ ਗੱਲ ਦੀ ਮੈਨੂੰ ਚਿੰਤਾ ਖਾਂਦੀ ਏ, ਹੋ ਸਕਦਾ ਹੈ ਮੈਂ ਉਹ ਗੱਲ ਵਿੱਚ ਹੋਵਾਂ ਹੀ ਨਾ। ਹੱਥ ਪੈਰ ਟੁੱਟੇ ਜੁੜ ਜਾਂਦੇ ਨੇ, ਭਰੋਸਾ ਟੁੱਟਿਆ ਜੁੜਦਾ ਨਹੀਂ ਹੁੰਦਾ। ਹੱਸ ਕੇ ਕੱਟ ਲੈ ਚਾਰ ਦਿਨ ਜ਼ਿੰਦੜੀ, ਮੈਂ ਸੁਣਿਆ ਸਿਵਿਆਂ ਨੂੰ ਕਿਹਾ ਕੋਈ ਮੁੜਦਾ ਨਹੀਂ ਹੁੰਦਾ। ਪਾਣੀ ਵੀ ਅਜੀਬ ਚੀਜ਼ ਹੈ, ਜੇ ਗਰਮ ਹੋਵੇ ਤਾਂ ਜਲਾ ਜਲਾ ਕੇ ਮਾਰਦਾ, ਜੇ ਠੰਡਾ ਹੋਵੇ ਤਾਂ ਜਮਾ ਕੇ ਮਾਰਦਾ, ਜੇ ਜ਼ਿਆਦਾ ਹੋਵੇ ਤਾਂ ਸਾਰਾ ਕੁਝ ਡੁਬਾ ਕੇ ਮਾਰਦਾ, ਤੇ ਜੇ ਨਾ ਹੋਵੇ ਤਾਂ ਪਿਆਸਾ ਹੀ ਮਾਰਦਾ। ਸਬਰ ਕਰਨਾ ਸਿੱਖ ਮੁਸਾਫਰ, ਐਵੇਂ ਕਾਫਰ ਨਹੀਂ ਹੋਈਦਾ। ਲੋਕ ਕਦਰ ਘਟਾ ਦਿੰਦੇ ਨੇ, ਹਰ ਵੇਲੇ ਹਾਜ਼ਰ ਨਹੀਂ ਹੋਈਦਾ। ਕੁਝ ਗੱਲਾਂ ਤੋਂ ਅਣਜਾਣ ਰਹਿਣਾ ਹੀ ਚੰਗਾ ਹੁੰਦਾ ਹੈ। ਜੇ ਸਭ ਕੁਝ ਪਤਾ ਲੱਗ ਜਾਵੇ ਤਾਂ ਹਾਸੇ ਗਵਾਚ ਜਾਂਦੇ ਨੇ। ਫਿਰ ਇੱਕ ਸਮਾਂ ਐਸਾ ਵੀ ਆਉਂਦਾ ਹੈ ਜਦੋਂ ਸਾਰੀਆਂ ਖਵਾਹਿਸ਼ਾਂ ਖਤਮ ਹੋ ਜਾਂਦੀਆਂ ਨੇ ਤੇ ਦਿਲ ਚਾਹੁੰਦਾ ਹੈ ਕਿ ਬਸ ਉਹੀ ਹੋਵੇ ਜੋ ਰੱਬ ਚਾਹੁੰਦਾ ਹੈ। ਕਿੰਨਾ ਸੋਹਣਾ ਲਿਖਿਆ ਹੈ ਕਿਸੇ ਨੇ, ਪਿਆਸ ਲੱਗੀ ਸੀ ਗਜਬ ਦੀ, ਪਰ ਪਾਣੀ ਵਿੱਚ ਜ਼ਹਿਰ ਸੀ। ਪੀ ਲੈਂਦੇ ਤਾਂ ਮਰ ਜਾਂਦੇ, ਨਾ ਪੀਂਦੇ ਤਾਂ ਵੀ ਮਰ ਜਾਂਦੇ। ਬਸ ਇਹੀ ਦੋ ਮਸਲੇ ਨੇ ਜੋ ਜ਼ਿੰਦਗੀ ਭਰ ਹੱਲ ਨਾ ਹੋਏ। ਨਾ ਨੀਂਦ ਪੂਰੀ ਹੋਈ, ਨਾ ਖਵਾਬ ਮੁਕੰਮਲ ਹੋਏ। ਵਕਤ ਨੇ ਕਿਹਾ, ਕਾਸ਼ ਥੋੜਾ ਹੋਰ ਸਬਰ ਹੁੰਦਾ, ਤੇ ਸਬਰ ਨੇ ਕਿਹਾ, ਕਾਸ਼ ਥੋੜਾ ਹੋਰ ਵਕਤ ਹੁੰਦਾ। ਸ਼ਿਕਾਇਤਾਂ ਤਾਂ ਬਹੁਤ ਨੇ ਤੈਥੋਂ ਐ ਜ਼ਿੰਦਗੀ, ਪਰ ਚੁੱਪ ਇਸ ਲਈ ਹਾਂ ਕਿ ਜੋ ਤੂੰ ਦਿੱਤਾ ਹੈ ਉਹ ਵੀ ਬਹੁਤਿਆਂ ਨੂੰ ਨਸੀਬ ਨਹੀਂ ਹੁੰਦਾ। ਇਨਸਾਨ ਦੇ ਸ਼ਬਦਾਂ ਤੇ ਨਹੀਂ, ਉਸ ਦੇ ਇਰਾਦਿਆਂ ਤੇ ਗੌਰ ਕਰੋ। ਕੋਈ ਡਾਂਟ ਕੇ ਤੁਹਾਡਾ ਭਲਾ ਚਾਹੁੰਦਾ ਹੈ ਤੇ ਕੋਈ ਮੁਸਕਰਾ ਕੇ ਜੜ੍ਹਾਂ ਹੀ ਕੱਟ ਦਿੰਦਾ ਹੈ। ਸਮੇਂ ਦਾ ਇੰਤਜ਼ਾਰ ਕਰੋ, ਉਹੀ ਨਕਾਬ ਵੀ ਉਤਾਰਦਾ ਹੈ ਅਤੇ ਸੱਚਾਈ ਵੀ ਵਿਖਾ ਦਿੰਦਾ ਹੈ। ਮੰਗੀ ਹੋਈ ਚੀਜ਼ ਵਾਪਸ ਕਰਨੀ ਪੈਂਦੀ ਹੈ, ਇਸ ਲਈ ਮੰਗਣਾ ਨਹੀਂ, ਕਮਾਉਣਾ ਸਿੱਖੋ, ਚਾਹੇ ਉਹ ਇੱਜ਼ਤ ਹੋਵੇ ਜਾਂ ਦੌਲਤ। ਮੈਨੂੰ ਆਪਣੇ ਕੱਲ੍ਹ ਦੀ ਪਰਵਾਹ ਨਹੀਂ, ਮੈਂ ਆਪਣਾ ਹਰ ਦਿਨ ਆਖਰੀ ਸਮਝ ਕੇ ਜਿਉਂਦਾ ਹਾਂ। ਜ਼ਿੰਦਗੀ ਤੁਹਾਨੂੰ ਸਭ ਕੁਝ ਦੇ ਕੇ ਵੀ ਕਿਸੇ ਇੱਕ ਚੀਜ਼ ਲਈ ਫਕੀਰ ਬਣਾ ਦਿੰਦੀ ਹੈ।
ਕੁਝ ਲੈ ਕੇ ਤੇ ਕੁਝ ਦੇ ਕੇ ਜ਼ਿੰਦਗੀ ਨੇ ਮੈਨੂੰ ਜੀਣਾ ਸਿਖਾਇਆ ਹੈ। ਸਭ ਕੁਝ ਤੇਰਾ ਨਹੀਂ ਹੁੰਦਾ ਅਤੇ ਸਭ ਕੁਝ ਤੇਰੇ ਲਈ ਨਹੀਂ ਹੁੰਦਾ, ਇਹੀ ਸਬਕ ਸਿਖਾਇਆ ਹੈ। ਜੇ ਆਪਣੇ ਕਦਮ ਪਿੱਛੇ ਕਰਨ ਨਾਲ ਸਭ ਦਾ ਭਲਾ ਹੁੰਦਾ ਹੋਵੇ ਤਾਂ ਪਿੱਛੇ ਹਟ ਜਾਣਾ ਹੀ ਸਮਝਦਾਰੀ ਹੈ। ਕਦਰ ਅਤੇ ਵਕਤ ਵੀ ਕਮਾਲ ਦੇ ਹੁੰਦੇ ਨੇ। ਜਿਸ ਦੀ ਕਦਰ ਕਰੀਏ ਉਹ ਵਕਤ ਨਹੀਂ ਦਿੰਦਾ ਅਤੇ ਜਿਸ ਨੂੰ ਵਕਤ ਦਿੰਦੇ ਹਾਂ ਉਹ ਕਦਰ ਨਹੀਂ ਕਰਦਾ। ਜਿਸ ਨੇ ਆਪਣੇ ਹੀ ਲੋਕਾਂ ਨੂੰ ਬਦਲਦੇ ਵੇਖਿਆ ਹੋਵੇ ਉਹ ਜ਼ਿੰਦਗੀ ਦੇ ਹਰ ਇਮਤਿਹਾਨ ਤੋਂ ਲੰਘ ਸਕਦਾ ਹੈ। ਕੋਈ ਮੰਨੇ ਜਾਂ ਨਾ ਮੰਨੇ, ਅੰਦਰਲੀ ਆਵਾਜ਼ ਹਰ ਇਨਸਾਨ ਨੂੰ ਉਸ ਦੇ ਸਹੀ ਗਲਤ ਦਾ ਅਹਿਸਾਸ ਕਰਵਾ ਹੀ ਦਿੰਦੀ ਹੈ। ਦੀਵਾ ਸੋਨੇ ਦਾ ਹੋਵੇ ਜਾਂ ਮਿੱਟੀ ਦਾ, ਮੁੱਲ ਉਸ ਦਾ ਨਹੀਂ, ਉਸ ਦੀ ਲੌ ਦਾ ਹੁੰਦਾ ਹੈ। ਇਮਾਨਦਾਰੀ ਨਾਲ ਕਮਾਉਣ ਵਾਲਿਆਂ ਦੇ ਸ਼ੌਂਕ ਭਾਵੇਂ ਪੂਰੇ ਨਾ ਹੋਣ, ਪਰ ਉਹਨਾਂ ਦੀ ਨੀਂਦ ਜ਼ਰੂਰ ਪੂਰੀ ਹੋ ਜਾਂਦੀ ਹੈ। ਰਿਸ਼ਤਿਆਂ ਨੂੰ ਕਦੇ ਪੈਸਿਆਂ ਦੇ ਤਰਾਜੂ ਵਿੱਚ ਨਾ ਤੋਲੋ, ਕਿਉਂਕਿ ਜੋ ਹਰ ਹਾਲ ਵਿੱਚ ਸਾਥ ਦਿੰਦਾ ਹੈ ਉਹ ਅਕਸਰ ਦੌਲਤ ਨਾਲ ਨਹੀਂ, ਦਿਲ ਨਾਲ ਅਮੀਰ ਹੁੰਦਾ ਹੈ। ਜਿਸ ਦਿਨ ਮਨ ਹਾਰਨ ਲੱਗੇ ਤਾਂ ਆਪਣੇ ਆਪ ਤੋਂ ਇੱਕ ਸਵਾਲ ਪੁੱਛੋ, ਜੇ ਦਮ ਨਹੀਂ ਸੀ ਤਾਂ ਇੰਨਾ ਵੱਡਾ ਸੁਪਨਾ ਕਿਉਂ ਵੇਖਿਆ ਸੀ? ਜੇ ਕੋਈ ਤੁਹਾਨੂੰ ਆਪਣੀ ਤਕਲੀਫ ਦੱਸੇ ਤਾਂ ਚੰਗੇ ਤਰੀਕੇ ਨਾਲ ਪੇਸ਼ ਆਓ, ਕਿਉਂਕਿ ਤੁਸੀਂ ਸਿਰਫ ਸੁਣ ਰਹੇ ਹੋ ਪਰ ਉਹ ਮਹਿਸੂਸ ਕਰ ਰਿਹਾ ਹੈ। ਮੈਂ ਉਸ ਭੀੜ ਤੋਂ ਦੂਰ ਹੀ ਠੀਕ ਹਾਂ ਜਿੱਥੇ ਲੋਕ ਆਪਣੇ ਹੋਣ ਦਾ ਦਿਖਾਵਾ ਕਰਦੇ ਨੇ। ਜ਼ਿੰਦਗੀ ਵਿੱਚ ਸੁੱਖ ਸਿਰਫ ਜੋੜਨ ਨਾਲ ਨਹੀਂ ਆਉਂਦਾ, ਕਦੇ ਕੁਝ ਘਟਾ ਕੇ ਵੀ ਵੇਖੋ। ਉਮੀਦ, ਇੱਛਾ, ਇਨਸਾਨ, ਆਦਤ, ਸੋਚ, ਸਵਾਲ, ਰਿਸ਼ਤਾ ਜਾਂ ਆਵਾਜ਼, ਕੁਝ ਨਾ ਕੁਝ ਚੰਗਾ ਜ਼ਰੂਰ ਹਾਸਲ ਹੋਵੇਗਾ। ਆਪਣਾ ਬੁਰਾ ਦੌਰ ਇਕੱਲੇ ਕੱਟਣ ਤੋਂ ਬਾਅਦ ਇਨਸਾਨ ਦੀ ਜ਼ਿੰਦਗੀ ਵਿੱਚ ਚਾਹੇ ਕੋਈ ਹੋਵੇ ਜਾਂ ਨਾ ਹੋਵੇ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਹਕੀਕਤ ਸਮਝਦੇ ਹੀ ਖਵਾਬ ਖਾਮੋਸ਼ ਹੋ ਜਾਂਦੇ ਨੇ। ਫਿਰ ਨਾ ਕੋਈ ਉਮੀਦ ਸ਼ੋਰ ਕਰਦੀ ਹੈ, ਨਾ ਦਿਲ ਕਿਸੇ ਤੋਂ ਸ਼ਿਕਾਇਤ ਕਰਦਾ ਹੈ। ਜਦੋਂ ਅਸੀਂ ਹਰ ਗੱਲ ਦਾ ਜਵਾਬ ਤਰਕ ਨਾਲ ਦੇਣ ਲੱਗਦੇ ਹਾਂ ਤਾਂ ਮਹਿਸੂਸ ਕਰਨ ਵਾਲੀਆਂ ਜਗ੍ਹਾ ਸੁੱਕਣ ਲੱਗਦੀਆਂ ਨੇ। ਹਰ ਰਿਸ਼ਤਾ ਦਿਮਾਗ ਨਹੀਂ, ਕੁਝ ਬੇਵਕੂਫੀ ਅਤੇ ਆਪਣਾਪਨ ਵੀ ਮੰਗਦਾ ਹੈ। ਕਿਉਂ ਤੂੰ ਕਰ ਰਿਹਾ ਹੈ ਇਸ ਤਰ੍ਹਾਂ ਦੀ ਗੁਸਤਾਖੀ ਅਣਜਾਣੇ ਵਿੱਚ? ਇੰਨਾ ਤਾਂ ਖੁੱਲ੍ਹ ਕਦੇ ਕਿਸੇ ਨਾਲ ਕਿ ਕੋਈ ਤੇਰੀ ਖਾਮੋਸ਼ੀ ਵਿੱਚ ਦਖਲ ਦੇ ਸਕੇ।
ਹਕੀਕਤ ਸਮਝਦੇ ਹੀ ਖਵਾਬ ਖਾਮੋਸ਼ ਹੋ ਜਾਂਦੇ ਨੇ। ਫਿਰ ਨਾ ਉਮੀਦ ਸ਼ੋਰ ਕਰਦੀ ਹੈ, ਨਾ ਦਿਲ ਕਿਸੇ ਤੋਂ ਸ਼ਿਕਾਇਤ ਕਰਦਾ ਹੈ। ਸਭ ਤੋਂ ਚੁਭਣ ਵਾਲੀ ਸੱਚਾਈ ਇਹ ਹੈ ਕਿ ਪਿਆਰ ਦੀ ਭੀਖ ਮੰਗਣ ਵਾਲਾ ਕਦੇ ਪਿਆਰ ਨਹੀਂ ਪਾਉਂਦਾ, ਸਿਰਫ ਦਇਆ ਹੀ ਮਿਲਦੀ ਹੈ। ਨਾਰਾਜ਼ਗੀ ਜੇ ਬੋਲ ਕੇ ਜ਼ਾਹਿਰ ਹੋ ਜਾਵੇ ਤਾਂ ਰਿਸ਼ਤਾ ਬਚ ਸਕਦਾ ਹੈ, ਪਰ ਜਦੋਂ ਸ਼ਬਦਾਂ ਦੀ ਥਾਂ ਖਾਮੋਸ਼ੀ ਲੈ ਲੈਂਦੀ ਹੈ ਤਾਂ ਸਮਝ ਲਓ ਕਿ ਅੰਦਰੋਂ ਅੰਦਰ ਰਿਸ਼ਤਾ ਟੁੱਟਣ ਲੱਗਿਆ ਹੈ। ਕੋਸ਼ਿਸ਼ ਬਸ ਇੰਨੀ ਹੈ ਕਿ ਜੋ ਵੀ ਮੇਰੇ ਨਾਲ ਜੁੜਿਆ ਉਸ ਨੂੰ ਕਦੇ ਇਹ ਪਛਤਾਵਾ ਨਾ ਹੋਵੇ ਕਿ ਉਹ ਗਲਤ ਇਨਸਾਨ ਨਾਲ ਜੁੜਿਆ। ਪਾਪ ਤੋਂ ਬਚਣ ਦਾ ਇੱਕ ਹੀ ਤਰੀਕਾ ਹੈ, ਦੂਜਿਆਂ ਨਾਲ ਕਦੇ ਉਹ ਨਾ ਕਰੋ ਜੋ ਤੁਹਾਨੂੰ ਆਪਣੇ ਲਈ ਪਸੰਦ ਨਹੀਂ। ਸੰਵੇਦਨਸ਼ੀਲ ਲੋਕ ਉਹ ਸਾਰੀਆਂ ਗੱਲਾਂ ਮਹਿਸੂਸ ਕਰ ਲੈਂਦੇ ਨੇ, ਪੜ੍ਹ ਲੈਂਦੇ ਨੇ, ਸਮਝ ਲੈਂਦੇ ਨੇ ਜੋ ਕਹੀਆਂ ਨਹੀਂ ਗਈਆਂ, ਸਿਰਫ ਹਾਵ ਭਾਵ ਨਾਲ ਜ਼ਾਹਰ ਕੀਤੀਆਂ ਗਈਆਂ ਨੇ। ਕਈ ਵਾਰੀ ਚੀਜ਼ਾਂ ਇੰਨੀ ਬਰੀਕੀ ਨਾਲ ਵਿਗੜਦੀਆਂ ਚਲੀਆਂ ਜਾਂਦੀਆਂ ਨੇ ਕਿ ਅਸੀਂ ਸਿਰਫ ਸੋਚਦੇ ਰਹਿ ਜਾਂਦੇ ਹਾਂ, ਆਖਰ ਗਲਤੀ ਕਿੱਥੇ ਹੋਈ। ਸੁਣੀ ਹੋਈ ਗੱਲ ਤੇ ਭਰੋਸਾ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਕੋਈ ਵੀ ਵਿਅਕਤੀ ਤੁਹਾਨੂੰ ਕਹਾਣੀ ਦਾ ਉਹ ਹਿੱਸਾ ਕਦੇ ਨਹੀਂ ਸੁਣਾਵੇਗਾ ਜਿੱਥੇ ਉਹ ਆਪ ਗਲਤ ਸੀ। ਕਈ ਵਾਰੀ ਲੋਕਾਂ ਦਾ ਤੁਹਾਡੇ ਪ੍ਰਤੀ ਗਲਤ ਵਿਵਹਾਰ ਤੁਹਾਨੂੰ ਹੋਰ ਮਜ਼ਬੂਤ ਬਣਾਉਣ ਵਿੱਚ ਮਦਦ ਕਰਦਾ ਹੈ। ਇਸ ਲਈ ਬੁਰਾ ਨਾ ਮੰਨੋ, ਸਬਕ ਲਵੋ ਅਤੇ ਅੱਗੇ ਵਧੋ। ਮੈਂ ਜ਼ਿੰਦਗੀ ਵਿੱਚ ਅਕਸਰ ਮਹਿਸੂਸ ਕੀਤਾ ਹੈ ਕਿ ਕੁਝ ਲੋਕਾਂ ਨੂੰ ਆਪਣੀ ਗਲਤੀਆਂ ਦਾ ਕਦੇ ਪਛਤਾਵਾ ਨਹੀਂ ਹੁੰਦਾ ਅਤੇ ਅਸੀਂ ਜ਼ਿੰਦਗੀ ਭਰ ਇਸ ਵਹਿਮ ਵਿੱਚ ਜੀਂਦੇ ਰਹਿੰਦੇ ਹਾਂ ਕਿ ਕਦੇ ਤਾਂ ਉਹਨਾਂ ਨੂੰ ਆਪਣੇ ਰਵੱਈਏ ਅਤੇ ਗਲਤੀਆਂ ਦਾ ਅਹਿਸਾਸ ਹੋਵੇਗਾ। ਕਿਸੇ ਨੂੰ ਜਾਣਨ ਲਈ ਹਰ ਵਾਰੀ ਉਸ ਦੀਆਂ ਗੱਲਾਂ ਸੁਣਨਾ ਜ਼ਰੂਰੀ ਨਹੀਂ। ਬਸ ਇਹ ਦੇਖੋ ਕਿ ਉਹ ਕਦੋਂ, ਕਿੱਥੇ ਅਤੇ ਕਿਸ ਦੇ ਸਾਹਮਣੇ ਖਾਮੋਸ਼ ਰਹਿੰਦਾ ਹੈ। ਕਈ ਵਾਰ ਡਰ ਦੇ ਮਾਰੇ, ਕਈ ਵਾਰ ਸਨਮਾਨ ਵਿੱਚ, ਕਈ ਵਾਰ ਸ਼ਰਮਿੰਦਗੀ ਵਿੱਚ, ਤਾਂ ਕਈ ਵਾਰ ਕਿਸੇ ਕੜਵੇ ਸੱਚ ਦੇ ਸਾਹਮਣੇ ਬੇਮਤਲਬ ਬੇਪਰਵਾਹੀ ਵਿੱਚ। ਜਦੋਂ ਕੋਈ ਆਪਣੇ ਮਨ ਵਿੱਚ ਹੀ ਤੁਹਾਡੀ ਛਵੀ ਗਲਤ ਬਣਾ ਲੈਂਦਾ ਹੈ ਤਾਂ ਫਿਰ ਚਾਹੇ ਤੁਸੀਂ ਕਿੰਨੇ ਵੀ ਚੰਗੇ ਹੋਵੋ, ਉਹਨਾਂ ਲਈ ਤੁਸੀਂ ਹਮੇਸ਼ਾ ਗਲਤ ਹੀ ਰਹੋਗੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਮਨ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।